ਇੱਥੇ ਰੱਖ।
ਪਰ ਭਿੰਡੀ ਨੇ ਵਿਕਟ ਨਹੀਂ ਦੇਣੀ, ਉਹ ਵੀ ਸਿਆਣਾ ਹੈ।
ਰੁਪਈਆ ਕਹਿੰਦੇ 3000। ਜੇ ਦੋ ਬਾਲਾਂ ਦੋ ਛੱਕੇ ਉਹ ਮਾਰ ਗਿਆ, 500 ਉਹਨੂੰ ਵੀ ਦੇਣਾ ਆਪਾਂ।
ਕੀਤਾ ਕੱਕੋ ਵਾਲਿਆ, ਕੀ ਕੀਤਾ?
ਉਹ ਕਹਿੰਦਾ ਵੀ 1000 ਕਰ ਦੋ।
ਇਹਦੀਆਂ ਕਲਿੱਪਾਂ ਬਾਹਲੀਆਂ ਪੈਣੀਆਂ ਨੇ ਵੀ ਕੱਕੋ ਵਾਲਿਆ।
ਦੋ ਬਾਲਾਂ ਦੋ ਛੱਕੇ ਭਿੰਡੀ ਦੇ 3000 ਦੇ।
ਵੀ ਗਿਆ ਨਾ ਚੱਲ।
ਵਿਕਟ ਵੀ 3000 ਦੀ। ਏ ਏ ਓ!
ਇਹ ਕਾਲਾ ਜਾਦੂ ਕਰਦਾ।
ਇੱਥੇ ਰੱਖ, ਇੱਥੇ ਰੱਖ।
ਕਾਲਾ ਜਾਦੂ ਕਰਦਾ।
ਇਹ ਆ ਕਹਿੰਦੇ ਕੱਖੋਂ ਵਾਲਾ।
ਇਹ ਕਾਲਾ ਜਾਦੂ ਕਰਦਾ।
ਇੱਥੇ ਰੱਖ, ਗੱਲਾਂ ਹੋਣਗੀਆਂ ਓਏ। ਲੈ ਵੀ ਹੈਰੀ, ਅੱਜ ਤੇ ਕਲਿੱਪਾਂ ਘੱਟ ਘੱਟ ਪੈਣਗੀਆਂ।
ਇਹ ਕਾਲਾ ਜਾਦੂ ਕਰਦਾ ਮੇਰੇ ਵੀਰੋ। ਆ ਇਹ ਕੱਕੋਂ ਵਾਲਾ, ਜਿਹਨੇ ਜਿਹਨੇ ਕੱਕੋਂ ਵਾਲੇ ਦਾ ਰੂਪ ਪਹਿਲੀ ਵਾਰੀ ਦੇਖਿਆ ਕਿ ਤਾੜੀ ਮਾਰ ਦੋ ਮੇਰੇ ਵੀਰੋ।
ਲੈ ਵੀ ਆਸ਼ੀਸ਼, ਆਹ ਮੰਤਰ ਹੁਣ ਤੈਨੂੰ ਵੀ ਸਿੱਖਣਾ ਪੈਣਾ ਹੈ। ਗੱਲਾਂ ਹੋਣਗੀਆਂ ਓਏ। ਇਹ ਆਲ ਓਪਨ ਦੇ ਵਿੱਚ ਕੰਮ ਆਉਣਾ ਲੈ ਵੀ ਡਾਊਨ ਸਾਹਿਬ ਵਾਲਿਆ। ਗੱਲਾਂ ਕਹਿੰਦੇ ਹੋਣਗੀਆਂ ਓਏ। 3000 ਦੀ ਕਹਿੰਦੇ ਵਿਕਟ ਆਊਟ ਕਰ ਗਿਆ ਮੁੰਡਾ।